ਇੱਥੇ ਉਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਰੇਲਵੇ ਟਰੈਕ ਗੁਰਦਾਸਪੁਰ ਦਾ ਜਾਮ ਕੀਤਾ ਗਿਆ ਤੇ ਦੇਖੋ, ਰੇਲਵੇ ਟਰੈਕ ਜਾਮ ਕਰਨ ਤੋਂ ਬਾਅਦ ਜਿਹੜੇ ਇੱਥੇ ਲੋਕ ਨੇ, ਜਿਨ੍ਹਾਂ ਉੱਥੇ ਲੋਕਾਂ ਨੇ ਜਾਣਾ ਹੀ ਸਫ਼ਰ ਕਰਨ ਵਾਸਤੇ, ਉਹ ਵੇਖ ਸਕਦੇ ਵੀ ਟਰੈਕ ਜਿਹੜਾ ਕਿਸਾਨਾਂ ਜਾਮ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਕਿਸਾਨ, ਜਿਹੜੇ ਯਾਤਰੀ ਨੇ, ਉਹ ਇਸ ਚੀਜ਼ ਨੂੰ ਲੈ ਕੇ ਕਿੰਨੇ ਪ੍ਰਭਾਵਿਤ ਨੇ। ਅਸੀਂ ਇੱਥੇ ਲੋਕ ਆਏ ਨੇ, ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖੋ ਵੀ ਇੱਥੇ ਜਿਹੜੇ ਯਾਤਰੀ ਨੇ ਜਿਹੜੇ ਕਿ ਰੇਲਾਂ ਜਾਣਾ, ਹੁਣ ਪੁੱਛਣਾ ਸਾਥ ਤੁਸੀਂ ਕਿੱਥੇ ਜਾਣਾ ਤੇ ਕੀ ਤੁਹਾਨੂੰ ਮੁਸ਼ਕਲ ਆ ਰਹੀ ਹੈ?
ਸਰ ਜੀ, ਅੰਮ੍ਰਿਤਸਰ ਜਾਣਾ ਹੈ। ਸਵੇਰੇ ਪਤਾ ਕੀਤਾ ਵੀ ਟ੍ਰੇਨ ਜਾ ਰਹੀ ਆ। ਅਸੀਂ ਪਿੰਡੋਂ ਚੱਲ ਕੇ ਆ ਗਏ ਹਾਂ ਜੀ ਸਟੇਸ਼ਨ 'ਤੇ। ਇੱਥੇ ਆ ਕੇ ਵੇਖਿਆ ਧਰਨਾ ਲੱਗਾ, ਟ੍ਰੇਨ ਨਹੀਂ ਮਿਲਦੀ।
ਹੁਣ ਟ੍ਰੇਨ ਨਹੀਂ ਮਿਲੀ ਤੁਹਾਨੂੰ?
ਨਹੀਂ ਜੀ।
ਤੇ ਕੀ ਤੁਹਾਨੂੰ ਕਿੱਥੇ ਜਾਣਾ ਤੁਸੀਂ?
ਅੰਮ੍ਰਿਤਸਰ ਜੀ।
ਅੱਛਾ, ਕੀ ਮੁਸ਼ਕਲ ਆ ਗਈ ਫਿਰ?
ਹਾਂਜੀ।
ਤੇ ਕਦੋਂ ਦੇ ਖੜੇ ਹੋ?
ਹੋ ਗਿਆ ਘੰਟਾ ਜੀ।
ਤੁਸੀਂ ਹੋ ਸਕਦੇ ਹੋ, ਤੁਸੀਂ ਭਾਜੀ ਕਿੱਥੇ ਜਾਣਾ ਸੀ, ਕੀ ਮੁਸ਼ਕਲ ਆਈ?
ਅੰਮ੍ਰਿਤਸਰ ਜਾਣਾ ਸਰ।
ਅੱਛਾ, ਕੀ ਗੱਲ ਹੋਈ?
ਤਾਂ ਇਹ ਵੀ ਧਰਨਾ ਲੱਗਦਾ ਜੀ ਤੇ ਮੁਸ਼ਕਲ ਆ ਸਾਨੂੰ, ਇੱਕ ਘੰਟਾ ਹੋ ਗਿਆ ਇੱਥੇ ਖੜੇ ਹੋਏ ਨੂੰ। ਤੇ ਸਾਨੂੰ ਕਹਿੰਦੇ ਟ੍ਰੇਨਾਂ ਜਾਣੀਆਂ ਜੀ, ਸਾਨੂੰ ਪਤਾ ਨਹੀਂ ਸੀ ਵੀ ਵੀ ਇਹ ਮੁਸ਼ਕਲ ਆ ਇੱਥੇ, ਤੇ ਇੱਕ ਘੰਟਾ ਹੋ ਗਿਆ ਸਾਨੂੰ ਇੱਥੇ ਖੜੇ ਨੂੰ।
ਹੂੰ।
ਤੇ ਅੰਮ੍ਰਿਤਸਰ ਜਾਣਾ ਸਰ।
ਕਿੰਨਾ ਜ਼ਰੂਰੀ ਕੰਮ ਸੀ ਤੁਹਾਡਾ?
ਜ਼ਰੂਰੀ ਕੰਮ ਆ ਜੀ। ਕੋਈ ਮਰੀਜ਼, ਸਾਡੇ ਮਰੀਜ਼ ਆ ਕੋਈ ਹਸਪੀਟਲ ਦੇ ਵਿੱਚ, ਮੇਰਾ ਬ੍ਰਦਰ ਆ, ਤੇ ਉਹ ਮੁਸ਼ਕਲ ਹੀ ਤੇ ਤਾਂ ਕਰਕੇ ਜਾ ਰਹੇ।
ਹੂੰ ਤੁਹਾਨੂੰ ਕੀ ਲੱਗਦਾ ਇਹ ਤੁਹਾਨੂੰ ਕੀ- ਅੱਛਾ, ਕੀ? ਅੱਛਾ। ਹੂੰ। ਤੁਹਾਨੂੰ ਕੀ ਲੱਗਦਾ ਧਰਨੇ ਨਾਲ ਫਿਰ ਨੁਕਸਾਨ, ਮਤਲਬ ਆਮ ਪਬਲਿਕ ਨੂੰ ਨੁਕਸਾਨ ਹੋ ਰਿਹਾ?
ਹਾਂਜੀ ਹਾਂਜੀ, ਆਮ ਆਮ ਹੋ ਰਿਹਾ ਜੀ। ਹੋਰ ਦੇਖੋ ਅੱਗੇ ਕੀ ਬਣਦਾ, ਟ੍ਰੇਨ ਕਹਿੰਦੇ ਤਿੰਨ ਵਜੇ ਆਏਗੀ, ਪਰ ਮੁਸ਼ਕਲ ਆ।
ਤੇ ਕੁਝ ਲੋਕ ਸੀ ਜਿਹਨਾਂ ਯਾਤਰੀ ਸੀ, ਜਿਹਨਾਂ ਯਾਤਰੀਆਂ ਨੂੰ ਇਸ ਚੀਜ਼ ਨੂੰ ਜਾ ਕੇ ਮੁਸ਼ਕਲ ਆਈ ਹੈ, ਕਿਉਂਕਿ ਯਾਤਰੀ ਜਿਹੜੇ ਨਾਲ ਕਹਿਣਾ ਜੀ ਟ੍ਰੇਨਾਂ ਰੋਕਣਾ, ਅਸੀਂ ਜਿਹੜੇ ਆਪਣੇ ਜ਼ਰੂਰੀ ਕੰਮਾਂ ਕਾਰ ਜਾਣਾ ਹੈ, ਉਹਦੀ ਵੀ ਸਾਨੂੰ ਮੁਸ਼ਕਲ ਆਈਆਂ ਨੇ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।